ਹਾਂਜੀ ਦੋਸਤੋ, ਅੱਜ ਆਪਾਂ ਖੜ੍ਹੇ ਹਾਂ ਭਾਖੜਾ ਮੇਨ ਵਰਕਸ ਦਾ ਜਿਹੜਾ ਹੈਗਾ ਗੋਲੇਵਾਲਾ ਹੈਡ, ਪਿੰਡ ਗੋਲੇ ਵਾਲੇ ਦਾ ਹੈਡ ਜਿਹੜਾ ਵੱਜਦਾ ਹੈ ਨਾ, ਉੱਥੇ ਖੜ੍ਹੇ ਹਾਂ। ਤਾਂ ਇੱਧਰਲੇ ਜੋ ਨਹਿਰਾਂ ਦੋ ਨਿਕਲਦੀਆਂ, ਇੱਕ ਇੱਧਰ, ਇੱਕ ਇਹ ਵਾਲੀ, ਇਹਨਾਂ ਦੇ ਫੱਟੇ ਲੱਗੇ ਹੋਏ ਆ, ਇਹ ਬੰਦ ਆ। ਤਾਂ ਇੱਕ ਉੱਧਰ ਸੂਆ ਨਿਕਲ ਰਿਹਾ ਦੇਖੋ, ਉਹਦਾ ਵੀ ਫੱਟਾ ਲੱਗਿਆ ਹੋਇਆ। ਇੱਧਰੋਂ ਅੱਗੇ ਜਿਹੜੀ ਮੇਨ ਬ੍ਰਾਂਚ ਆ, ਇਹਦਾ ਵੀ ਇੱਕ ਫੱਟਾ ਲੱਗਿਆ, ਇੱਕ ਚੱਲ ਰਿਹਾ। ਤਾਂ ਇੱਕ ਦਾ ਹੀ ਮੈਂ ਤੁਹਾਨੂੰ ਦਿਖਾਉਣਾ ਵੀ ਕਿੰਨਾ ਇਹਦਾ, ਇੱਕ ਦੇ ਪਾਣੀ ਦਾ ਵਹਾਅ ਕਿੰਨਾ ਹੈਗਾ। ਬਹੁਤ ਵਧੀਆ ਗ੍ਰੀਨਰੀ ਆ, ਮੌਸਮ ਬੜਾ ਸੁਹਾਵਣਾ ਤੇ ਪਾਣੀ ਦੀ ਜਿਹੜੀ ਆ ਆਵਾਜ਼, ਸਾਂ ਸਾਂ ਦੀ ਆਵਾਜ਼, ਕੁਦਰਤ ਦੀ ਆਵਾਜ਼ ਹੈ ਨਾ। ਤਾਂ ਉਹ ਦੇਖੋ, ਇੱਕ ਫੱਟਾ ਛੱਡਿਆ ਹੋਇਆ ਤੇ ਇੱਕ ਦੇ ਪਾਣੀ ਦਾ ਵਹਾਅ ਕਿੰਨਾ ਹੈਗਾ। ਜੇ ਦੋਨੇ ਚੱਲਦੇ ਹੋਣ ਤਾਂ ਇਹਦੀ ਆਵਾਜ਼ ਵੀ ਜ਼ਿਆਦਾ ਹੋਊ ਤੇ ਪਾਣੀ ਵੀ ਇਸ ਨਹਿਰ ਦਾ ਤਾਂਹ ਤੱਕ ਭਰਿਆ ਹੋਊਗਾ। ਇੱਕ ਇਹਦੀ ਦੇਖੋ ਇਹ ਖਾਸੀਅਤ ਹੈ ਵੀ ਇਹ ਪਾਣੀ ਨੀਲਾ ਹੁੰਦਾ, ਭਾਖੜਾ ਦਾ ਪਾਣੀ ਨੀਲਾ ਹੁੰਦਾ। ਨੀਲਾ ਕਿਉਂ? ਕਿਉਂਕਿ ਇਹ ਸਿੱਧਾ ਪਹਾੜਾਂ ਤੋਂ ਪਾਣੀ ਸਾਰੀ ਪੱਕੀ ਨਹਿਰ ਰਾਹੀਂ ਆਉਂਦਾ। ਪੱਕੇ ਹੋਣ ਕਰਕੇ ਰੇਤਾ ਮਿੱਟੀ ਇਹਦੇ ਵਿੱਚ ਨਹੀਂ ਮਿਲਦਾ, ਤਾਂ ਕਰਕੇ ਜਿਹੜਾ ਪਾਣੀ ਆ ਸਾਫ਼ ਆ ਤੇ ਨੀਲਾ ਪਾਣੀ ਆ। ਤਾਂ ਅੱਗੇ ਇਹਦੀਆਂ ਦੋ ਬ੍ਰਾਂਚਾਂ, ਇੱਕ ਆਹ ਵਾਲੀ ਤੇ ਇੱਕ ਅੱਗੇ, ਦੋ ਬ੍ਰਾਂਚਾਂ ਇਸ ਦੀਆਂ ਇੱਧਰ ਜਾ ਰਹੀਆਂ ਨੇ। ਤਾਂ ਜਿਹੜੀ ਗੱਲ ਮੈਂ ਕਰਨੀ ਚਾਹੁੰਦਾ ਵੀ ਉਹ ਇੱਕ ਖਾਸੀਅਤ, ਵਧੀਆ ਗੱਲ ਮੈਨੂੰ ਇੱਥੇ ਇਹ ਲੱਗੀ ਵੀ ਜਿਵੇਂ ਆਪਾਂ ਦੇਖੋ ਪੁਲ ਦੀਆਂ ਬੁਰਜੀਆਂ ਬਣੀਆਂ ਹੋਈਆਂ ਹੈ ਨਾ, ਤਾਂ ਇਹਨਾਂ ਦੇ ਉੱਪਰ ਵੀ ਕੋਈ ਨਾ ਕੋਈ ਸੁਨੇਹੇ ਦਿੱਤੇ ਹੋਏ ਆ। ਜਿਵੇਂ ਇੱਥੇ ਲਿਖਿਆ ਦੇਖੋ, ਹੱਥਾਂ ਵਿੱਚ ਬਲਦੀ ਹੋਈ ਲਾਟ ਲੈ ਕੇ ਨਿਕਲੋ ਤਾਂ ਸ਼ਬਦਾਂ ਵਿੱਚ, ਅੱਗੇ ਕੁਛ ਲਿਖਿਆ ਹੋਊ, ਉਹ ਢਾਹ ਤਾ ਕਿਸੇ ਨੇ, ਹੈ ਨਾ। ਤਾਂ ਚਲੋ ਇਹ ਪੂਰਾ ਨਹੀਂ ਹੋਇਆ। ਤਾਂ ਇੱਧਰਲੀ ਸਾਈਡ ਦੇਖੋ, खुदा और खुदी पे भरोसा, खुदा और खुदी पे भरोसा कर, आने वाली किसी आफत से मत डर। ਦੇਖੋ, ਬਹੁਤ ਸੋਹਣੀ ਗੱਲ ਲਿਖੀ ਹੋਈ ਹੈ। ਤਾਂ ਇੱਕ ਅੱਗੇ ਆ ਦੇਖੋ, चलता रह मुसाफिर, मंज़िल दूर नहीं। ਦੇਖੋ, ਬਹੁਤ ਘੈਂਟ ਚੀਜ਼ ਲਿਖੀ ਹੋਈ ਹੈ। ਇੱਧਰਲੀ ਸਾਈਡ ਵੀ ਲਿਖਿਆ ਹੋਇਆ, ਮਾੜੀ ਸੋਚ ਪੈਰ ਦੀ ਮੋਚ ਬੰਦੇ ਨੂੰ ਅੱਗੇ ਨਹੀਂ ਵਧਣ ਦਿੰਦੀ। ਇਹ ਤਾਂ ਬਿਲਕੁਲ ਹੀ ਸਹੀ ਗੱਲ ਆ, ਹੈ ਨਾ। ਮਾੜੀ ਸੋਚ ਤੇ ਪੈਰ ਦੀ ਮੋਚ ਕਹਿੰਦੇ ਬੰਦੇ ਨੂੰ ਅੱਗੇ ਨਹੀਂ ਵਧਣ ਦਿੰਦੀ।